ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਪਦਮ ਸ਼੍ਰੀ ਹੰਸਰਾਜ ਜੀ ਦੇ ਸ਼ਾਗਿਰਦ ਅਤੇ ਪੰਜਾਬ ਦੇ ਬਹੁਤ ਮਸ਼ਹੂਰ ਗਾਇਕ ਕੁਲਵਿੰਦਰ ਸ਼ਾਹੀ ਅਤੇ ਬੀਬਾ ਕੌਰ ਸੁਖਵੰਤ ਨਾਲ। ਕੁਲਵਿੰਦਰ ਸ਼ਾਹੀ ਜੋ ਕਿ ਅ, ਜੰਪਲ ਤਾਂ ਹਿਮਾਚਲ ਦੇ ਹਨ, ਪਰ ਬਚਪਨ ਤੋਂ ਹੀ ਅੰਮ੍ਰਿਤਸਰ ਆਏ ਹਨ, ਇੱਥੇ ਹੀ ਪੜ੍ਹ ਲਿਖ ਕੇ ਜਵਾਨ ਹੋਏ ਹਨ। ਉਹਨਾਂ ਨੇ ਦੱਸਿਆ ਕਿ ਗਾਉਣ ਦਾ ਸ਼ੌਂਕ ਉਹਨਾਂ ਨੂੰ ਬਚਪਨ ਦੇ ਵਿੱਚ ਪੈ ਗਿਆ ਸੀ। ਉਹਨਾਂ ਚੌਥੀ ਕਲਾਸ ਤੋਂ ਹੀ ਗਾਣਾ ਸ਼ੁਰੂ ਕਰਤਾ ਸੀ ਅਤੇ ਅੱਜ ਸੈਂਕੜੇ ਗਾਣੇ ਰਿਕਾਰਡ ਕਰਵਾ ਚੁੱਕੇ ਹਨ। ਤੇ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਤੁਸੀਂ ਦੇਖ ਰਹੇ ਹੋ Total India News ਔਰ ਮੈਂ ਤੁਹਾਡਾ ਜਸਪਾਲ ਸ਼ਰਮਾ। ਅੱਜ ਅਸੀਂ ਤੁਹਾਨੂੰ ਪੰਜਾਬ ਦੀ ਬਹੁਤ ਹੀ ਮਸ਼ਹੂਰ ਜੋੜੀ, ਗਾਇਕ ਜੋੜੀ, ਜਿਹੜੀ ਕਿ ਸਾਡੇ ਇਲਾਕੇ ਵਿੱਚ ਕਾਫੀ ਮੰਨੇ ਪਰਮੰਨੇ ਗਾਇਕ ਆ, ਕੁਲਵਿੰਦਰ ਸ਼ਾਹੀ ਜੀ ਔਰ ਉਹਨਾਂ ਦੇ ਨਾਲ ਕੌਰ ਸੁਖਵੰਤ ਜੀ, ਜਿਹੜੇ ਉਹਨਾਂ ਦੇ ਤੁਹਾਨੂੰ ਅੱਜ ਰੂਬਰੂ ਕਰਾਵਾਂਗੇ ਔਰ ਉਹਨਾਂ ਦੇ ਜਿਹੜੇ ਗਾਏ ਹੋਏ ਗੀਤ ਉਹ ਵੀ ਤੁਹਾਡੇ ਰੂਬਰੂ ਕਰਾਂਗੇ ਕਿ ਇਹ ਕਿਸ ਤਰ੍ਹਾਂ ਦੇ ਇਹਨਾਂ ਨੇ ਗੀਤ ਗਾਏ ਆ ਔਰ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ। ਤੁਸੀਂ ਇਹ ਵੀ ਸਾਨੂੰ ਅ, ਕਮੈਂਟਾਂ ਦੇ ਵਿੱਚ ਦੱਸਣਾ ਕਿ ਤੁਹਾਨੂੰ ਇਹਨਾਂ ਦੇ ਗੀਤ ਜਿਹੜੇ ਕਿਸ ਤਰ੍ਹਾਂ ਦੇ ਲੱਗੇ ਆ। ਅ, ਸਭ ਤੋਂ ਪਹਿਲਾਂ ਕੁਲਵਿੰਦਰ ਸ਼ਾਹੀ ਜੀ, Total India News ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Total India News ਦਾ ਮੈਂ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਜਿਹੜੇ ਅੱਜ ਸਾਡੇ ਗ੍ਰਹਿ ਵਿਖੇ ਆਏ ਹੋ, ਔਰ ਜਸਪਾਲ ਭਾਜੀ ਤੁਹਾਡਾ ਵੀ ਬਹੁਤ ਬਹੁਤ thanks.
Thank you ਜੀ, thank you.
ਤੁਸੀਂ ਅੱਜ ਆਏ ਹੋ ਔਰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਸਾਨੂੰ ਰੂਬਰੂ ਉਹਨਾਂ ਫਨਕਾ ਉਹਨਾਂ ਲੋਕਾਂ ਤੱਕ ਕਰ ਰਹੇ ਹੋ ਜਿਹੜੇ ਸਾਨੂੰ ਜਾਣਦੇ ਨਹੀਂ। ਜਿਹੜੇ ਜਾਣਦੇ ਨੇ ਉਹ ਤੇ ਮਿਲਣਗੇ, ਬਾਕੀ ਨਵਿਆਂ ਨਾਲ ਵੀ ਤੁਸੀਂ ਮੁਲਾਕਾਤ ਕਰ ਰਹੇ ਹੋ, ਤੁਹਾਡਾ thanks ਹੈ।
thank you ਜੀ। ਬੀਬਾ ਕੌਰ ਸੁਖਵੰਤ ਜੀ, ਤੁਹਾਡਾ ਵੀ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਵੀ ਜੀ ਆਇਆਂ ਨੂੰ।
Thank you ਜੀ। ਇਹ ਕੁਲਵਿੰਦਰ ਸ਼ਾਹੀ ਜੀ, ਇਹ ਕਿੰਨੇ ਸਮੇਂ ਤੋਂ ਤੁਸੀਂ ਗਾ ਰਹੇ ਜੇ?
ਮੈਂ ਸਕੂਲ ਟਾਈਮ ਤੋਂ ਗਾ ਰਿਹਾ ਜੀ, ਬਾਕੀ ਪ੍ਰੋਫੈਸ਼ਨਲੀ ਜਿਹੜਾ ਮੈਂ ਸ਼ੁਰੂ ਕੀਤਾ ਗਾਣਾ ਉਹ ਮੈਂ ਜਦੋਂ ਸ਼ਾਗਿਰਦ ਪਿਆ, ਅ, ਉਸ ਤੋਂ ਪਹਿਲਾਂ ਥੋੜ੍ਹਾ ਬਹੁਤਾ ਜਾਂਦਾ ਸੀ ਮੈਂ ਪ੍ਰੋਗਰਾਮਾਂ 'ਤੇ।
ਹਾਂਜੀ।
ਮੈਂ ਅੱਜ ਤੁਹਾਨੂੰ ਇੱਕ ਦੱਸ ਦਿੰਦਾ ਕਿ ਮੈਂ ਔਰ ਸੁਦੇਸ਼ ਲਹਿਰੀ ਜਿਹੜੇ ਕਮੇਡੀਅਨ ਨੇ, ਉਹ ਔਰ ਘੁੱਲੇ ਸ਼ਾਹ ਜੀ, ਸੁਰਿੰਦਰ ਫਰਿਸ਼ਤਾ ਸਾਹਿਬ, ਮੈਂ ਬਹੁਤ ਜ਼ਿਆਦਾ ਪ੍ਰੋਗਰਾਮ ਘੁੱਲੇ ਸ਼ਾਹ ਜੀ ਹੁਣੀ ਔਰਕੈਸਟਰਾ ਕਰਦੇ ਹੁੰਦੇ ਸੀ ਉਦੋਂ, ਜਦੋਂ ਮੈਂ ਉਹਨਾਂ ਦੇ ਨਾਲ ਜਾਂਦਾ ਸੀਗਾ।
ਹਾਂਜੀ,
ਉਸ ਟਾਈਮ 'ਤੇ ਸੁਦੇਸ਼ ਲਹਿਰੀ ਸਾਹਿਬ ਜਿਹੜੇ ਅੱਜ ਦੀ ਡੇਟ ਦੇ ਵਿੱਚ ਫਿਲਮਾਂ ਦੇ ਵਿੱਚ ਵੀ ਆਏ ਨੇ, ਤੁਸੀਂ ਸਾਰੀ ਦੁਨੀਆ ਜਾਣਦੀ ਸੁਦੇਸ਼ ਲਹਿਰੀ ਜੀ ਨੂੰ, ਉਹ ਮੇਰੇ ਬਹੁਤ ਅੱਛੇ ਦੋਸਤ ਨੇ ਔਰ ਜਦੋਂ ਵੀ ਆਉਂਦੇ ਨੇ ਉਹਨਾਂ ਦੇ ਵਿੱਚ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ ਵੀ ਹੰਕਾਰ ਹੋਵੇ।
ਹਾਂਜੀ ਹਾਂਜੀ।
ਅੱਜ ਵੀ ਸਾਨੂੰ ਬੁਲਾਉਂਦੇ ਆ, ਪਿੱਛੇ ਵੀ ਸਾਨੂੰ ਦੋਹਾਂ ਨੂੰ ਬੁਲਾਇਆ ਸੀ ਘਰ ਦੋਵਾਂ ਨੂੰ, ਅਸੀਂ ਮਿਲ ਕੇ ਬੈਠ ਕੇ ਕਾਫੀ ਦੇਰ ਗੱਲਾਂ ਕਰਦੇ ਰਹੇ ਉਹਨਾਂ ਦੇ ਨਾਲ ਔਰ ਅਸੀਂ ਉੱਥੇ ਗਾਉਂਦੇ ਰਹੇ ਹਾਂ। ਪ੍ਰੋਫੈਸ਼ਨਲੀ ਜਿਹੜਾ ਮੈਂ ਜ਼ਿਆਦਾ ਸ਼ੁਰੂ ਕੀਤਾ ਸੀਗਾ ਉਹ ਮੈਂ ਹੰਸਰਾਜ ਏਜੰਸੀ ਦੇ ਕੋਲ ਜਦੋਂ ਗਿਆ, ਉਹ ਮੇਰੇ ਗੁਰੂ ਜੀ ਨੇ, ਉਹਨਾਂ ਕੋਲ ਜਾਣ ਤੋਂ ਬਾਅਦ ਆ ਕੇ ਮੈਂ ਕੈਸਟਾਂ ਕਰਾਈਆਂ, ਉਸ ਤੋਂ ਬਾਅਦ ਫਿਰ ਪ੍ਰੋਫੈਸ਼ਨਲੀ ਕੰਮ ਸ਼ੁਰੂ ਹੋਇਆ।
ਮਤਲਬ ਤੁਹਾਡੇ ਉਸਤਾਦ ਜੀ ਹੰਸਰਾਜ ਜੀ ਆ?
ਜੀ, ਮੇਰੇ ਉਸਤਾਦ ਜੀ ਹੰਸਰਾਜ ਹੰਸ ਜੀ ਨੇ।
ਔਰ ਤੁਹਾਡਾ ਅ, ਜਿੱਦਾਂ ਹੁਣ ਦੱਸਿਆ ਤੁਸੀਂ ਸੁਦੇਸ਼ ਲਹਿਰੀ ਬਾਰੇ ਦੱਸਿਆ, ਤੁਹਾਡਾ ਫਿਲਮੀ ਐਕਟਰਾਂ ਨਾਲ ਵਾਹ ਵਾ, ਤੁਹਾਨੂੰ ਵੀ ਕਦੀ ਫਿਲਮਾਂ 'ਚ ਆਉਣ ਦਾ ਮੌਕਾ ਮਿਲਿਆ?
ਜੀ। ਮੈਂ ਦੋ ਅ, ਫਿਲਮਾਂ ਕੀਤੀਆਂ ਜੀ, ਅ, ਗੋਲਡੀ, ਅ, ਜਿਹਨੂੰ ਜਿਨ੍ਹਾਂ ਨੂੰ ਚਾਚਾ ਬਿਸ਼ਨਾ ਕਹਿੰਦੇ ਆ, ਚਾਚਾ ਬਿਸ਼ਨਾ ਜੀ, ਉਹਨਾਂ ਨਾਲ ਮੈਂ ਦੋ ਫਿਲਮਾਂ ਕੀਤੀਆਂ।
ਹਾਂਜੀ।
ਇੱਕ ਫਿਲਮ ਦਾ ਨਾਮ ਸੀਗਾ ਤਕਦੀਰ, ਇੱਕ ਦਾ ਨਾਂ ਸੀਗਾ ਦੇਸੀ ਬੰਦੇ। ਉਹ ਦੋਵੇਂ ਫਿਲਮਾਂ ਮਾਰਕੀਟ ਦੇ ਵਿੱਚ ਆਈਆਂ ਜੀ।
ਇਹਨਾਂ ਫਿਲਮਾਂ ਦੇ ਵਿੱਚ ਤੁਸੀਂ ਗਾਇਆ ਜਾਂ ਐਕਟਿੰਗ ਕੀਤੀ?
ਮੈਂ ਅ, ਗਾਇਆ ਵੀ ਆ ਫਿਲਮਾਂ ਦੇ ਵਿੱਚ। ਉਸ ਫਿਲਮ ਦੇ ਵਿੱਚ ਇੱਕ ਡਿਊਟ Song ਆ ਮੇਰਾ, ਪਰ ਮੈਂ ਬਾਕੀ ਐਕਟ ਵੀ ਕੀਤਾ ਉਹਦੇ ਵਿੱਚ, ਮੇਨ ਰੋਲ ਹੀ ਆ ਦੋਵਾਂ ਫਿਲਮਾਂ 'ਚ ਆਪਣਾ ਤਕਰੀਬਨ
ਠੀਕ ਹੈ ਜੀ। ਜਿਹੜਾ ਤੁਸੀਂ ਉਸ ਫਿਲਮ ਵਿੱਚ ਡਿਊਟ ਗੀਤ ਗਾਇਆ, ਯਾਦ ਹੈ ਤੁਹਾਨੂੰ?
ਜੀ। ਆ ਜਾਓ ਆ ਜਾਓ। ਅੱਜ ਕੱਲ ਮੁੰਡਿਆਂ ਦੇ ਬੁੱਲਾਂ ਉੱਤੇ ਬਿੱਲੋ ਤੇਰਾ ਨਾਂ ਬੋਲਦਾ, ਅੱਜ ਕੱਲ ਮੁੰਡਿਆਂ ਦੇ ਬੁੱਲਾਂ ਉੱਤੇ ਬਿੱਲੋ ਤੇਰਾ ਨਾਂ ਬੋਲਦਾ।
ਸੋਹਣੀ ਰੱਬ ਨੇ ਬਣਾਈ ਵੱਧ ਪਰੀਆਂ ਤੂੰ ਸੱਚੀ ਮੁੱਚੀ ਤਾਂ ਬੋਲਦਾ। ਸੋਹਣੀ ਰੱਬ ਨੇ ਬਣਾਈ ਵੱਧ ਪਰੀਆਂ ਤੂੰ ਸੱਚੀ ਮੁੱਚੀ ਤਾਂ ਬੋਲਦਾ।
ਓਏ ਅੱਜ ਕੱਲ ਮੁੰਡਿਆਂ ਦੇ ਬੁੱਲਾਂ ਉੱਤੇ ਬਿੱਲੋ ਤੇਰਾ ਨਾਂ ਬੋਲਦਾ, ਅੱਜ ਕੱਲ ਮੁੰਡਿਆਂ ਦੇ ਬੁੱਲਾਂ ਉੱਤੇ ਬਿੱਲੋ ਤੇਰਾ ਨਾਂ ਬੋਲਦਾ।
ਸੋਹਣੀ ਰੱਬ ਨੇ ਬਣਾਈ ਵੱਧ ਪਰੀਆਂ ਤੂੰ ਸੱਚੀ ਮੁੱਚੀ ਤਾਂ ਬੋਲਦਾ। ਸੋਹਣੀ ਰੱਬ ਨੇ ਬਣਾਈ ਵੱਧ ਪਰੀਆਂ ਤੂੰ ਸੱਚੀ ਮੁੱਚੀ ਤਾਂ ਬੋਲਦਾ।
ਹੋ ਰੰਗ ਸੋਹਣੀਏ ਸੱਚੀ ਨੀ ਤੇਰਾ ਮਿਲਕੀ, ਲੱਕ ਪਤਲੇ ਤੋਂ ਨਿਗਾਹ ਜਾਵੇ ਤਿਲਕੀ। ਰੰਗ ਸੋਹਣੀਏ ਸੱਚੀ ਨੀ ਤੇਰਾ ਮਿਲਕੀ, ਲੱਕ ਪਤਲੇ ਤੋਂ ਨਿਗਾਹ ਜਾਵੇ ਤਿਲਕੀ। ਆਖਦਾ ਨਿਜ਼ਾਮਪੁਰੀ ਕਾਲਾ, ਆਖਦਾ ਨਿਜ਼ਾਮਪੁਰੀ ਕਾਲਾ, ਤੈਨੂੰ ਮਿੱਤਰਾਂ ਦਾ ਦਿਲ ਡੋਲਦਾ।
ਸੋਹਣੀ ਰੱਬ ਨੇ ਬਣਾਈ ਵੱਧ ਪਰੀਆਂ ਤੂੰ ਸੱਚੀ ਮੁੱਚੀ ਤਾਂ ਬੋਲਦਾ। ਸੋਹਣੀ ਰੱਬ ਨੇ ਬਣਾਈ ਵੱਧ ਪਰੀਆਂ ਤੂੰ ਸੱਚੀ ਮੁੱਚੀ ਤਾਂ ਬੋਲਦਾ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਘਰ ਪਰਿਵਾਰ ਦੀ ਗੱਲ ਕਰਦੇ ਹਾਂ ਆਪਾਂ। ਪਰਿਵਾਰ ਵੱਲੋਂ, ਪਰਿਵਾਰ ਦੇ ਵਿੱਚ ਤੁਹਾਡੇ ਤੋਂ ਇਲਾਵਾ ਹੋਰ ਵੀ ਕੋਈ ਇਸ ਲਾਈਨ 'ਚ ਹੈਗਾ?
ਕੋਈ ਵੀ ਨਹੀਂ।
ਸ਼ੁਰੂ ਤੋਂ ਜਦੋਂ ਤੋਂ ਤੁਸੀਂ ਗਾਉਣ ਲੱਗੇ ਜੇ।
ਮੈਂ ਕਹਿੰਦਾ ਉਹ ਤੇ ਮੇਰਾ ਵੀ ਬੰਦ ਕਰਵਾ ਦੇਣਾ ਸੀਗਾ, ਇਹਦੇ ਤੱਕ ਪਰਮਾਤਮਾ ਦੀ ਕਿਰਪਾ ਰਹੀ ਆ ਵੀ ਬਚ ਗਿਆ।
ਅੱਛਾ ਅੱਛਾ ਜੀ। ਮਤਲਬ ਹੁਣ ਜੇ ਹੁਣ ਦੀ ਗੱਲ ਕਰੀਏ, ਹੁਣ ਵੀ ਤੁਹਾਡੇ ਤੋਂ ਬਾਅਦ ਕੋਈ ਜਿੱਦਾਂ ਤੁਸੀਂ?
ਨਾ ਨਾ ਨਾ, ਮੇਰੇ ਮੇਰੇ ਤੋਂ ਬਾਅਦ ਵੀ ਕੋਈ ਨਹੀਂ ਜੀ, ਕਿਉਂਕਿ ਮੈਂ ਹੀ ਇੰਨੇ ਧੱਕੇ ਖਾਧੇ, ਬਾਅਦ ਵਾਲੀ ਸ਼ਾਇਦ ਪਹਿਲਾਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਨਾ ਹੋਈ ਇੱਧਰਲੇ ਪਾਸੇ।
ਅੱਛਾ ਜੀ।
ਬਹੁਤ ਕਿਰਪਾ ਮਾਲਕ ਦੀ ਵੀ ਮਤਲਬ ਚੰਗੀ ਗੱਲ ਆ, ਗਾਇਕੀ ਦੇ ਵਿੱਚ ਆਉਣਾ ਕੋਈ ਮਾੜੀ ਗੱਲ ਨਹੀਂ, ਔਰ ਹੋ ਸਕਦਾ ਕਿ ਪਰਮਾਤਮਾ ਦੀ ਕਿਰਪਾ ਹੋ ਜਾਏ ਤੇ ਕੋਈ ਨਾ ਕੋਈ ਮੇਰੇ ਤੋਂ ਬਾਅਦ ਵੀ ਗਾਵੇ, ਪਰ ਮੇਰੇ ਤੋਂ ਪਹਿਲਾਂ ਕੋਈ ਨਹੀਂ ਹੈਗਾ ਸਾਡੇ ਖਾਨਦਾਨ 'ਚ।
ਤੇ ਜਦੋਂ ਮਤਲਬ ਇੱਦਾਂ ਖਾਨਦਾਨ 'ਚ ਕੋਈ ਨਹੀਂ ਹੁੰਦਾ ਤੇ ਇਹ ਗਾਇਕੀ ਲਾਈਨ ਆਪਾਂ ਨਹੀਂ ਮਾੜੀ ਕਹਿੰਦੇ, ਪਰ ਜਦੋਂ ਇੱਕ ਹੀ ਜੀਅ ਹੋਵੇ ਨਾ ਇਹ 'ਚ, ਇਸ ਲਾਈਨ ਵਿੱਚ, ਤੇ ਉਹ ਬਾਕੀ ਪਰਿਵਾਰ ਜਿਹੜੇ ਉਹ ਉਹਨੂੰ ਬੁਰਾ ਜਿਹਾ ਮੰਨਦੇ ਆ, ਆਖਦੇ ਯਾਰ ਤੂੰ ਕਿਹੜੇ ਕੰਮ 'ਚ ਪੈ ਗਿਆ। ਕਦੀ ਇਹੋ ਜਿਹੀ ਤੁਹਾਨੂੰ ਅਹ, ਸਾਹਮਣਾ ਕਰਨਾ ਪਿਆ?
ਬਿਲ ਬਿਲਕੁਲ ਮੈਨੂੰ ਸਾਹਮਣਾ ਬਹੁਤ ਕਰਨਾ ਪਿਆ, ਉਨੀ ਦੇਰ ਮੈਨੂੰ ਸਾਹਮਣਾ ਕਰਨਾ ਪਿਆ ਜਿੰਨੀ ਦੇਰ ਮੈਂ ਮਾਰਕੀਟ ਦੇ ਵਿੱਚ ਪੈਰ ਧਰਾਵਾ ਨਹੀਂ ਕੀਤਾ। ਹੁਣ ਦੀ ਡੇਟ ਦੇ ਵਿੱਚ ਸਾਰੇ ਹੀ ਖੁਸ਼ ਨੇ, ਕੋਈ ਨਹੀਂ ਮੈਨੂੰ ਕਹਿੰਦਾ ਵੀ ਤੂੰ ਕਿੱਥੇ ਚੱਲਿਆ, ਕਿੱਥੋਂ ਆਇਆ ਜਾਂ ਨਾ ਗਾ। ਇੱਥੋਂ ਤੱਕ ਕਿ ਮੇਰੇ ਹੁਣ ਸਾਰੇ ਹੀ ਮੇਰੇ ਮੇਰੇ ਮਾਮੇ ਬਹੁਤ ਮੈਨੂੰ ਗੁੱਸੇ ਹੁੰਦੇ ਹੁੰਦੇ ਸੀਗੇ, ਪਰ ਹੁਣ ਨਹੀਂ, ਹੁਣ ਨਹੀਂ ਕਦੀ ਕੁਛ ਕਿਹਾ। ਹੁਣ ਮੈਂ ਪਿੱਛੇ ਮਾਮਾ ਜੀ ਦੇ ਬੇਟੇ ਦੇ ਮਾਮਾ ਜੀ ਦੇ ਮਤਲਬ ਪੋਤਰੇ ਦੇ ਵਿਆਹ 'ਤੇ ਪ੍ਰੋਗਰਾਮ ਅਸੀਂ ਕਰਕੇ ਆਏ ਹਾਂ ਪਿੱਛੇ, ਮੇਰੇ ਖਿਆਲ ਮ- ਫਰਵਰੀ 'ਚ ਸੀਗਾ ਨਾ, ਫਰਵਰੀ 'ਚ ਅਸੀਂ ਪ੍ਰੋਗਰਾਮ ਕਰਕੇ ਆਏ ਹਿਮਾਚਲ, ਬੜਾ ਪਿਆਰ ਮਿਲਿਆ ਉੱਥੋਂ। ਸੋ ਠੀਕ ਹੈ, ਹੁਣ ਚਾਚੇ ਤਾਏ ਵੀ ਠੀਕ ਹੈ, ਕੋਈ ਨਹੀਂ, ਕਿਰਪਾ।
ਤੁਸੀਂ ਪ੍ਰੋਪਰ ਇੱਥੋਂ ਦੇ ਅੰਮ੍ਰਿਤਸਰ ਦੇ ਰਹਿਣ ਵਾਲੇ ਜਾਂ ਕਿਤੇ ਪਿੱਛੋਂ ਹੋਰ ਕੇ?
ਨਹੀਂ ਨਹੀਂ ਨਹੀਂ, ਪ੍ਰੋਪਰ ਮੈਂ ਹਿਮਾਚਲ ਤੋਂ ਵੈਸੇ ਤਾਂ ਸਾਡਾ, ਪਰ ਛੋਟੇ ਹੁੰਦੇ ਆ ਜਦੋਂ ਬਚਪਨ ਹੀ ਸਾਰਾ ਇੱਥੇ ਪੰਜਾਬ 'ਚ ਹੀ ਦੇਖਿਆ, ਛੋਟਾ ਹੁੰਦੇ ਪੜ੍ਹੇ ਵੀ ਇੱਥੇ ਆ ਔਰ ਸਾਡਾ ਕਾਰੋਬਾਰ ਵੀ ਡੈਡੀ ਦਾ ਇੱਥੇ ਸੀਗਾ ਅਤੇ ਮਤਲਬ ਉੱਦਾਂ ਵੈਸੇ ਹਿਮਾਚਲ ਆ, ਆਪਾਂ ਊਨੇ ਸ਼ਹਿਰ ਤੋਂ।
ਅੱਛਾ ਜੀ, ਅੱਛਾ ਜੀ। ਮਤਲਬ ਛੋਟੇ ਹੁੰਦੇ ਤੁਸੀਂ ਇੱਥੇ ਅੰਮ੍ਰਿਤਸਰ ਆ ਗਏ ਜੀ, ਔਰ ਜਿਹੜੀ ਪੜ੍ਹਾਈ ਵਗੈਰਾ ਕੀਤੀ ਸਾਰੀ ਇੱਥੇ ਆ ਕੇ ਕੀਤੀ?
ਹਾਂਜੀ ਹਾਂਜੀ ਹਾਂਜੀ, ਪੜ੍ਹਾਈ ਅੰਮ੍ਰਿਤਸਰ ਹੀ ਕੀਤੀ ਹੈ ਜੀ।
ਠੀਕ ਹੈ ਜੀ।
ਸ਼ਾਂਤੀ ਨਿਕੇਤਨ ਸਕੂਲ ਸੀਗਾ ਇੱਥੇ, ਆਪਾਂ ਉੱਥੇ ਪੜ੍ਹਿਆ ਮੈਂ।
ਜੀ ਹੁਣ ਤੱਕ ਆਪਾਂ ਸਾਰੇ ਤੁਹਾਡੇ ਗਾਣਿਆਂ ਦਾ ਬਿਊਰਾ ਇਕੱਠਾ ਕਰੀਏ ਤੇ ਕਿੰਨੇ ਕੁ ਗਾਣੇ ਗਾ ਚੁੱਕੇ ਹੁਣ ਤੱਕ?
ਸਰ ਮੈਨੂੰ ਮੈਂ ਗਿਣਤੀ ਨਹੀਂ ਕਦੀ ਕੀਤੀ, ਐਵੇਂ ਤੁਹਾਨੂੰ ਕਹਾਂ। ਬਾਕੀ ਠੀਕ ਆ, ਗੁਜ਼ਾਰੇ ਜੋਗੇ ਹੈਗੇ ਆ ਵੀ ਮਤਲਬ ਤਿੰਨ ਚਾਰ ਘੰਟੇ ਗਾ ਸਕਦੇ ਲਗਾਤਾਰ, ਇੰਨੇ ਕੁ ਗਾਣੇ ਹੈਗੇ।
ਠੀਕ ਹੈ ਜੀ। ਅਖਾੜੇ ਕਿੰਨੇ ਕੁ ਲਾਏ ਹੁਣ ਤੱਕ?
ਅਖਾੜੇ ਦੀ ਵੀ ਗਿਣਤੀ ਨਹੀਂ।
ਉਹਦੀ ਵੀ ਨਹੀਂ ਗਿਣਤੀ।
ਨਹੀਂ।
ਗਾਣੇ ਰਿਕਾਰਡ ਕਿੰਨੇ ਹੋਏ ਉਹਨਾਂ ਦੀ?
ਰਿਕਾਰਡ ਮੇਰੇ ਪੰਜ ਸੱਤ ਗਾਣੇ ਤਾਂ ਹੋਣੇ ਹੀ ਆਉਣ ਵਾਲੇ ਹਲੇ, ਹਰ ਮਹੀਨੇ ਗਾਣਾ ਰਿਲੀਜ਼ ਹੁੰਦਾ ਜੀ ਆਪਣਾ, ਮਾਲਕ ਦੀ ਕਿਰਪਾ ਨਾਲ।
ਕੋਈ ਹੁਣ ਥੋੜ੍ਹੇ ਦਿਨ ਪਹਿਲਾਂ ਕੋਈ ਗਾਣਾ ਤੁਹਾਡਾ ਆਇਆ ਹੋਵੇ,
ਥੋੜ੍ਹੇ ਦਿਨ ਪਹਿਲਾਂ ਮੇਰਾ ਗਾਣਾ ਰਿਲੀਜ਼ ਹੋਇਆ ਜੀ, ਉਹ ਸਰਦਾਰ ਬਹਾਦਰ ਭਗਤ ਸਿੰਘ ਜੀ ਦਾ, ਧਰਤੀ ਪੰਜ ਦਰਿਆਵਾਂ ਦੀ।
ਉਹ ਤੁਹਾਡਾ ਇਕੱਲਿਆਂ ਦਾ ਕਿ ਡਿਊਟ ਆ?
ਉਹ ਮੇਰਾ ਇਕੱਲਿਆਂ ਦਾ ਸੀਗਾ।
ਚਲੋ ਮੈਂ ਚਾਹੂੰਗਾ ਕਿ ਦਰਸ਼ਕਾਂ ਨੂੰ ਉਹ ਵੀ ਸੁਣਾਇਆ ਜਿਹੜਾ ਥੋੜ੍ਹੇ ਦਿਨ ਪਹਿਲਾਂ ਆਇਆ।
ਹੂੰ ਮੈਂ ਹਾਂ ਸੂਰਮਾ ਭਗਤ ਸਿੰਘ, ਨਾ ਡਰਿਆ ਗੋਰਿਆਂ ਤੋਂ, ਆਪਣੇ ਮੈਨੂੰ ਮਾਰ ਗਏ ਨਾ ਮਰਿਆ ਗੋਰਿਆਂ ਤੋਂ। ਮੈਂ ਹਾਂ ਸੂਰਮਾ ਭਗਤ ਸਿੰਘ, ਨਾ ਡਰਿਆ ਗੋਰਿਆਂ ਤੋਂ, ਆਪਣੇ ਮੈਨੂੰ ਮਾਰ ਗਏ ਨਾ ਮਰਿਆ ਗੋਰਿਆਂ ਤੋਂ। ਗਾਂਧੀ ਗੂਠਾ ਲਾ ਕੇ ਡੋਰ ਮੇਰੀ ਕੱਟ ਗਿਆ ਸਾਵਾਂ ਦੀ, ਗਾਂਧੀ ਗੂਠਾ ਲਾ ਕੇ ਡੋਰ ਮੇਰੀ ਕੱਟ ਗਿਆ ਸਾਵਾਂ ਦੀ। ਮੈਨੂੰ ਫੇਰ ਆਉਣ ਨੂੰ ਕਹਿੰਦੀ ਧਰਤੀ ਪੰਜ ਦਰਿਆਵਾਂ ਦੀ, ਮੈਨੂੰ ਫੇਰ ਆਉਣ ਨੂੰ ਕਹਿੰਦੀ ਧਰਤੀ ਪੰਜ ਦਰਿਆਵਾਂ ਦੀ, ਮੈਨੂੰ ਫੇਰ ਆਉਣ ਨੂੰ ਕਹਿੰਦੀ ਧਰਤੀ ਪੰਜ ਦਰਿਆਵਾਂ ਦੀ। ਚੋਰ ਉਚੱਕੇ ਦੇਸ਼ ਮੇਰੇ ਨੂੰ ਲੁੱਟ ਕੇ ਖਾ ਗਏ ਨੇ, ਨਸ਼ਿਆਂ ਦਾ ਦਰਿਆ ਛੇਵਾਂ ਇੱਕ ਹੋਰ ਚਲਾ ਗਏ ਨੇ। ਚੋਰ ਉਚੱਕੇ ਦੇਸ਼ ਮੇਰੇ ਨੂੰ ਲੁੱਟ ਕੇ ਖਾ ਗਏ ਨੇ, ਨਸ਼ਿਆਂ ਦਾ ਦਰਿਆ ਛੇਵਾਂ ਇੱਕ ਹੋਰ ਚਲਾ ਗਏ ਨੇ। ਕਿੱਥੋਂ ਚਿੜੀ ਸੋਨੇ ਦੀ ਬਣ ਜੂ ਡਾਰ ਜਦੋਂ ਪੈ ਗਈ ਕਾਵਾਂ ਦੀ, ਮੈਨੂੰ ਫੇਰ ਆਉਣ ਨੂੰ ਕਹਿੰਦੀ ਆ ਧਰਤੀ ਪੰਜ ਦਰਿਆਵਾਂ ਦੀ, ਮੈਨੂੰ ਫੇਰ ਆਉਣ ਨੂੰ ਕਹਿੰਦੀ ਧਰਤੀ ਪੰਜ ਦਰਿਆਵਾਂ ਦੀ।
ਬਹੁਤ ਵਧੀਆ ਜੀ।
Thank you.
ਹੁਣ ਅਸੀਂ ਬੀਬਾ ਕੌਰ ਸੁਖਵੰਤ ਜੀ ਨਾਲ ਵੀ ਗੱਲਬਾਤ ਕਰਾਂਗੇ।
ਬਿਲਕੁਲ ਜੀ।
ਹਾਂਜੀ ਭੈਣ ਜੀ, ਤੁਸੀਂ ਇਸ ਲਾਈਨ 'ਚ ਕਦੋਂ ਦੇ ਆਏ ਜੀ?
ਸ਼ੁਕਰ ਹੈ ਮੇਰੀ ਵੀ ਵਾਰੀ ਆਈ, ਮੈਂ ਤਾਂ ਸੋਚਿਆ ਸਾਰੇ ਤੁਸੀਂ ਸ਼ਾਹੀ ਸਾਹਿਬ ਕੋਈ ਸਵਾਲ ਕਰਨੇ।
ਨਹੀਂ ਜੀ ਨਹੀਂ,
ਹਾਂਜੀ, ਮੈਨੂੰ ਸਰ ਹੋ ਗਏ ਆ ਸੱਤ ਸਾਲ।
ਸੱਤ ਸਾਲ।
ਜੀ।
ਸੱਤ ਸਾਲ ਤੋਂ ਤੁਸੀਂ ਡਿਊਟ ਗੀਤ ਹੀ ਗਾ ਰਹੇ ਜਾਂ ਮਤਲਬ ਇਕੱਲਿਆਂ ਨੇ ਵੀ ਕੋਈ ਗਾਣਾ ਗਾਇਆ?
ਪਹਿਲਾਂ ਮੈਂ ਜਾਗਰਣ 'ਚ ਭੇਟਾ ਬੋਲਦੀ ਸੀ ਇਕੱਲੀ, ਤੇ ਉਹ ਫਿਰ ਵਾਹਿਗੁਰੂ ਦੀ ਕਿਰਪਾ ਹੋਈ, ਸ਼ਾਹੀ ਸਾਹਿਬ ਨਾਲ ਮੇਲ ਹੋਏ ਮੇਰੇ।
ਅੱਛਾ ਜੀ, ਅੱਛਾ ਜੀ,
ਫਿਰ ਜਿਉਂ ਸਾਡੀ ਲੈਣ ਵੱਜੀ ਗਈ ਕਿ ਮੈਂ ਡਿਊਟੀ ਕਰਨੀ ਹਨ ਇਹਨਾਂ ਨਾਲ,
ਤੇ ਤੁਹਾਡੇ ਘਰ ਪਰਿਵਾਰ 'ਚ ਕੌਣ ਕੌਣ ਹੈ ਜੀ?
ਮੇਰੇ ਘਰ ਪਰਿਵਾਰ 'ਚ ਮੇਰੇ ਬੇ ਬੱਚੇ ਚਾਰ, ਮੇਰੇ ਹਸਬੈਂਡ ਨੇ।
ਹਾਂਜੀ, ਠੀਕ ਹੈ ਜੀ।
ਜੀ।
ਔਰ ਪਰਿਵਾਰ ਵੱਲੋਂ ਕਿਸ ਤਰ੍ਹਾਂ ਦੀ ਸਪੋਰਟ ਹੈ ਤੁਹਾਨੂੰ?
ਪਰਿਵਾਰ ਵੱਲੋਂ ਤਾਂ ਮੈਨੂੰ ਕੋਈ ਸਪੋਰਟ ਨਹੀਂ, ਬਸ ਮੈਨੂੰ ਮੇਰੇ ਸਰਦਾਰ ਜੀ ਦੀ ਸਪੋਰਟ ਹੈ ਇਕੱਲੀ।
ਮਤਲਬ ਤੁਹਾਡੇ ਜਿਹੜੇ ਹਸਬੈਂਡ ਉਹਨਾਂ ਦੀ ਤੁਹਾਨੂੰ ਪੂਰੀ ਸਪੋਰਟ ਆ?
ਬਿਲਕੁਲ ਬਿਲਕੁਲ ਜੀ, ਉਹਨਾਂ ਦੀ ਮੈਨੂੰ ਪੂਰੀ ਸਪੋਰਟ ਹੈ।
ਕਿਉਂਕਿ ਜੀ ਸਭ ਤੋਂ ਜ਼ਿਆਦਾ ਤਾਂ ਆਪਾਂ ਨੂੰ ਹਸਬੈਂਡ ਦੀ ਸਪੋਰਟ ਦੀ ਲੋੜ ਆ, ਕਿਉਂਕਿ ਆਪਾਂ ਨੇ ਸਾਰਾ ਕੁਛ ਆਪਣੇ ਵਾਸਤੇ ਹਸਬੈਂਡ ਹੀ ਹੁੰਦਾ ਵਾ।
ਜੀ। ਹਸਬੈਂਡ ਹੀ ਹੁੰਦੇ ਜੀ।
ਬਾਕੀ ਪਰਿਵਾਰ ਨੇ ਚਲੋ ਜਿਹਨੇ ਆਪਣੇ ਜਿਹਨਾਂ ਨਾਲ ਆਪਾਂ ਜ਼ਿੰਦਗੀ ਲੰਘਾਉਣੀ ਆ ਉਹਦੀ ਸਪੋਰਟ ਚਾਹੀਦੀ ਹੈ, ਬਾਕੀ ਤਾਂ ਚਲੋ ਚੱਲਦਾ ਹੀ ਰਹਿੰਦਾ।
ਚੱਲਦਾ ਰਹਿੰਦਾ।
ਔਰ ਕਿਸ ਤਰ੍ਹਾਂ ਲੱਗਦਾ ਤੁਹਾਨੂੰ ਇਸ ਲਾਈਨ 'ਚ, ਵਧੀਆ ਲੱਗ ਰਿਹਾ?
ਹਾਂਜੀ, ਮੈਨੂੰ ਬੜਾ ਵਧੀਆ ਲੱਗਦਾ ਪਿਆ ਇਸ ਲਾਈਨ ਦੇ ਵਿੱਚ, ਪਰ ਜਦੋਂ ਮੈਨੂੰ ਗੱਲਾਂ ਦਾ ਸਾਹਮਣਾ ਕਰਨਾ ਪੈਂਦਾ ਨਾ, ਫਿਰ ਥੋੜ੍ਹਾ ਮੈਨੂੰ ਮੁਸ਼ਕਿਲ ਵੀ ਲੱਗਦਾ।
ਉਹ ਤਾਂ ਹੈ ਹੀ ਹੈ। ਵੇਖੋ ਜੀ, ਲੇਡੀਜ਼ ਨੂੰ ਬੜੀਆਂ ਮੁਸ਼ਕਲਾਂ ਆਉਂਦੀਆਂ, ਇਕੱਲੇ ਗਾਉਣ ਵਜਾਉਣ ਵਾਲੇ ਕੰਮ ਹੀ ਨਹੀਂ, ਹੋਰ ਕੰਮਾਂ 'ਚ ਵੀ ਬੜੀਆਂ ਮੁਸ਼ਕਲਾਂ ਆਉਂਦੀਆਂ। ਕਿਸੇ ਵੀ ਲਾਈਨ 'ਚ ਜਦੋਂ ਕੋਈ ਲੇਡੀਜ਼ ਕੰਮ ਕਰਦੀ ਨਾ, ਬੜਾ ਕੁਛ ਲੋਕ ਕਹਿੰਦੇ, ਪਰ ਚਲੋ ਜੋ ਆਪ ਨੂੰ ਚੰਗਾ ਲੱਗੇ ਉਹ ਕਰਨਾ ਚਾਹੀਦਾ।
ਜੀ।
ਔਰ ਤੁਸੀਂ ਇਕੱਲਿਆਂ ਨੇ ਜਿੱਦਾਂ ਭੇਟਾਂ ਗਾਈਆਂ, ਕੋਈ ਗਾ ਸਕਦੇ ਜੇ, ਸੁਣਾ ਸਕਦੇ ਸਾਡੇ ਦਰਸ਼ਕਾਂ ਨੂੰ?
ਜੀ। ਹਾਂਜੀ, ਮੈਂ ਜ਼ਰੂਰ ਸੁਣਾਵਾਂਗੀ।
ਹਾਂ, ਠੀਕ ਹੈ ਜੀ, ਸੁਣਾਓ।
ਠੀਕ ਹੈ, ਸੁਣੋ ਵੈਸੇ ਸੁਣੋ।
ਸੋਹਣਾ ਜਿਹਾ ਮਈਆ ਜੀ ਦਾ ਭਵਨ ਸਜਾ ਦਿਓ, ਭਵਨ ਸਜਾ ਕੇ ਫੇਰ
ਅਸੀਂ ਵੀ ਦਿਲ ਕਿਤੇ ਹੋਰ ਜਾ ਲਾਉਂਦੇ, ਸੱਜਣ ਥਾਂ ਥਾਂ ਰੋਜ਼ ਬਣਾਉਂਦੇ। ਅਸੀਂ ਵੀ ਦਿਲ ਕਿਤੇ ਹੋਰ ਜਾ ਲਾਉਂਦੇ, ਸੱਜਣ ਥਾਂ ਥਾਂ ਰੋਜ਼ ਬਣਾਉਂਦੇ। ਨਿਤ ਤੇਰੇ ਵਾਂਗੂ ਸਾਡਾ ਵੀ ਨਵਿਆਂ ਨਾਲ ਵਾਹ ਹੁੰਦਾ। ਅਸੀਂ ਤੇਰੇ ਵਰਗੇ ਹੁੰਦੇ ਸ਼ਾਇਦ ਪਛਤਾਵਾ ਨਾ ਹੁੰਦਾ। ਯਾਰੀ ਟੁੱਟ ਗਈ ਦਾ, ਜ਼ਿੰਦਗੀ ਲੁੱਟ ਗਈ ਦਾ, ਯਾਰੀ ਟੁੱਟ ਗਈ ਦਾ, ਜ਼ਿੰਦਗੀ ਲੁੱਟ ਗਈ ਦਾ।
ਸਜਾ ਕੇ ਫਿਰ ਜੋਤ ਵੀ ਜਗਾ ਦਿਓ। ਬੋਲਣੀਆਂ ਭੇਟਾਂ ਅੱਜ, ਬੋਲਣੀਆਂ ਭੇਟਾਂ ਅੱਜ, ਬੋਲਣੀਆਂ ਭੇਟਾਂ ਅੱਜ ਤੁੰਬੇ ਵਾਲੀ ਤਾਰ ਤੇ। ਜਾਗਦੇ ਰਿਓ ਜੀ ਮਾਣੇ ਆਉਣਾ ਦਰਬਾਰ ਤੇ, ਜਾਗਦੇ ਰਿਓ ਜੀ ਮਾਣੇ ਆਉਣਾ ਦਰਬਾਰ ਤੇ, ਜਾਗਦੇ ਰਿਓ ਜੀ ਮਾਣੇ ਆਉਣਾ ਦਰਬਾਰ ਤੇ।
ਬਹੁਤ ਵਧੀਆ ਜੀ, ਬਹੁਤ ਵਧੀਆ। ਅਤੇ ਤੁਸੀਂ ਵੀ ਇਹਦੇ ਗਾਉਣ ਵਜਾਉਣ ਵਾਸਤੇ ਕੋਈ ਉਸਤਾਦ ਧਾਰਿਆ ਹੋਊਗਾ?
ਨਹੀਂ ਜੀ, ਪਹਿਲਾਂ ਨਹੀਂ ਸੀ ਮੇਰਾ ਕੋਈ, ਹੁਣ ਮੇਰਾ ਸ਼ਾਹੀ ਕੁਲਵਿੰਦਰ ਉਸਤਾਦ, ਗੁਰੂ ਵੀ ਮੇਰੇ ਇਹੀ ਹੈ।
ਅੱਛਾ ਜੀ, ਅੱਛਾ, ਨਹੀਂ ਸ਼ੁਰੂ ਤੋਂ ਮਤਲਬ ਤੁਹਾਡੇ ਉਸਤਾਦ ਇਹੋ ਹੀ ਆ?
ਹਾਂਜੀ ਹਾਂਜੀ, ਸ਼ੁਰੂ ਤੋਂ ਇਹੀ ਹੈ।
ਠੀਕ ਹੈ ਜੀ।
ਜੀ।
ਅਤੇ ਤੁਸੀਂ ਕਿੰਨੇ ਕੁ ਗਾਣਿਆਂ ਨਾਲ ਗੀਤ ਗਾ ਚੁੱਕੇ, ਡਿਊਟ ਗੀਤ?
ਸਾਡੇ ਕਾਫੀ ਆ ਗਏ ਸਰ।
ਤੁਹਾਨੂੰ ਵੀ ਗਿਣਤੀ ਨਹੀਂ ਹੋਣੀ ਮੇਰੇ ਖਿਆਲ।
ਨਹੀਂ, ਮੈਨੂੰ ਕੋਈ ਗਿਣਤੀ ਨਹੀਂ, ਕਾਫੀ ਸਾਡੇ ਅਸੀਂ ਜਿਉਂ ਸ਼ੁਰੂ ਹੋਏ ਵਾਹਿਗੁਰੂ ਦੀ ਕਿਰਪਾ ਨਾਲ ਕਾਫੀ ਲਾਈਨ ਵਾਈਜ਼ ਸਾਡੇ ਚੱਲਦੇ ਰਹੇ ਸੌਂਗ, ਹਲੇ ਵੀ ਆ ਰਹੇ ਆ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ। ਅਤੇ ਕੁਲਵਿੰਦਰ ਸ਼ਾਹੀ ਜੀ, ਇੱਕ ਤੁਹਾਡਾ ਗਾਣਾ ਬੜਾ ਮਸ਼ਹੂਰ ਆ, ਇਹ
ਹਾਂਜੀ ਹਾਂਜੀ, ਅਸੀਂ ਲੋਕ ਵਿਛੜਦੇ ਵੇਂਹਦੇ ਰਹੇ ਕਦੇ, ਜਿਹੜਾ ਤੁਸੀਂ ਆਉਂਦਿਆਂ ਮੈਨੂੰ ਕਿਹਾ ਸੀ।
ਲੋਕ ਵਿਛੜੇ ਆ। ਹਾਂਜੀ ਹਾਂਜੀ ਹਾਂਜੀ, ਮੈਂ ਚਾਹੂੰਗਾ ਸਾਡੇ ਦਰਸ਼ਕਾਂ ਨੂੰ ਉਹ ਵੀ ਸੁਣਾਇਆ ਜਾਵੇ ਜ਼ਰੂਰ।
ਓਕੇ।
ਕਦੇ ਸੋਚਿਆ ਨਾ ਇੰਜ ਹੋਵੇਗੀ, ਹਾਏ ਅੱਖ ਸਾਡੀ ਵੀ ਰੋਵੇਗੀ। ਕਦੇ ਸੋਚਿਆ ਨਾ ਇੰਜ ਹੋਵੇਗੀ, ਹਾਏ ਅੱਖ ਸਾਡੀ ਵੀ ਰੋਵੇਗੀ। ਅਸੀਂ ਸੁਣਦੇ ਰਹੇ ਦਿਲ ਟੁੱਟ ਜਾਂਦਾ, ਸੁਣਦੇ ਰਹੇ ਦਿਲ ਟੁੱਟ ਜਾਂਦਾ, ਪਰ ਫੇਰ ਵੀ ਮਨ ਸਮਝਾਇਆ ਨਾ। ਅਸੀਂ ਲੋਕ ਵਿਛੜਦੇ ਵੇਂਦੇ ਰਹੇ, ਕਦੇ ਆਪਣਾ ਚੇਤਾ ਆਇਆ ਹੀ ਨਾ। ਅਸੀਂ ਲੋਕ ਵਿਛੜਦੇ ਵੇਂਦੇ ਰਹੇ, ਕਦੇ ਆਪਣਾ ਚੇਤਾ ਆਇਆ ਹੀ ਨਾ।
ਕੁਲਵਿੰਦਰ ਜੀ, ਅੱਜ ਕੱਲ੍ਹ ਦੇ ਜਿਹੜੇ ਗਾਇਕ ਹੈ ਨਾ, ਜ਼ਿਆਦਾ ਹਥਿਆਰਾਂ ਨੂੰ ਪ੍ਰਮੋਟ ਕਰਦੇ ਆ, ਹਥਿਆਰਾਂ ਨੂੰ ਔਰ ਨਸ਼ਿਆਂ ਨੂੰ।
ਜੀ ਜੀ
ਤੁਸੀਂ ਕਿਸ ਤਰ੍ਹਾਂ ਦੀ ਗਾਇਕੀ ਪਸੰਦ ਕਰਦੇ ਜੇ, ਜਿਹੜੀ ਮਤਲਬ ਆਪਾਂ ਘਰ ਪਰਿਵਾਰ 'ਚ ਬਹਿ ਕੇ ਸੁਣਨ ਵਾਲੀ ਕਿ ਜਾਂ ਕਿਸ ਤਰ੍ਹਾਂ ਦੀ ਗਾਇਕੀ?
ਨਹੀਂ, ਹਥਿਆਰਾਂ ਦੇ ਗਾਣੇ ਤੁਸੀਂ ਜਸਪਾਲ ਭਾਜੀ ਕੀ ਕਹਿ- ਕਹਿਣਾ ਚਾਹੁੰਦੇ ਆ ਕਿ ਹੁਣ ਹੀ ਇਹ ਚੱਲੇ ਆ ਹਥਿਆਰਾਂ ਦੇ ਗਾਣੇ? ਹਥਿਆਰਾਂ ਦੇ ਗਾਣੇ ਤਾਂ ਬਹੁਤ ਪਹਿਲੇ ਚੱਲਦੇ ਸੀਗੇ।
ਨਹੀਂ ਨਹੀਂ, ਪਰ ਤੁਸੀਂ ਮਤਲਬ ਮੈਂ ਮੇਰਾ ਅ, ਮਤਲਬ ਕਹਿਣ ਦਾ ਭਾਵ ਤੁਸੀਂ ਇਹਨਾਂ ਨੂੰ ਪਸੰਦ ਕਰਦੇ ਜੇ ਜਾਂ ਕਿਸ ਤਰ੍ਹਾਂ?
ਪਰ ਮੈਂ ਕਹਿੰਦਾ ਕਿ ਦੇਖੋ, ਤੁਸੀਂ ਕਿਸੇ ਚੀਜ਼ ਨੂੰ ਦਿਖਾ ਸਕਦੇ ਆ ਨਾ, ਬੜੇ ਢੰਗ ਨਾਲ ਦਿਖਾ ਸਕਦੇ ਆ ਜਿਹਦੇ ਵਿੱਚ ਕਿਸੇ ਦਾ ਨੁਕਸਾਨ ਨਹੀਂ ਹੁੰਦਾ, ਹੈ ਨਾ।
ਹਾਂਜੀ,
ਹਥਿਆਰ ਦਿਖਾਉਂਦੇ ਆ ਲੋਕ, ਹੈ ਨਾ, ਉਹਨਾਂ ਨੂੰ ਦਿਖਾਉਣ ਦਾ ਇੱਕ ਤਰੀਕਾ ਵਾ। ਜਿਹੜਾ ਹੁਣ ਦਿਖਾ ਰਹੇ ਆ ਉਹ ਗਲਤ ਤਰੀਕੇ ਨਾਲ ਦਿਖਾ ਰਹੇ ਆ।
ਗਲਤ ਤਰੀਕਾ।
ਵੀਡੀਓ ਦੀ ਐਸੀ ਹੁੰਦੀ ਆ ਵੀ ਠੱਕ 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 ਮਾਰ ਕੇ ਬੰਦਾ ਜੇਲੇ ਜਾਂਦਾ, ਜੇਲੋਂ ਉਹ ਤਿੰਨ ਮਿੰਟ ਦੇ ਗਾਣੇ 'ਚ ਜੇਲ੍ਹਾਂ ਜੇਲ੍ਹ 'ਚੋਂ ਵਾਪਸ ਵੀ ਆ ਜਾਂਦਾ ਔਰ ਫਿਰ ਆ ਕੇ ਬਾਦਸ਼ਾਹੀ ਹੋ ਜਾਂਦੀ, ਡਰਦੇ ਲੋਕ ਇਹ ਉਹ। ਇੱਦਾਂ ਦਾ ਨਹੀਂ ਦਿਖਾਉਣਾ ਚਾਹੀਦਾ। ਨਹੀਂ ਤਾਂ ਪਹਿਲਾਂ ਵੀ ਆਇਆ ਸੀਗਾ, ਭਾਬੀ ਬਲਬੀਰੋ ਕਾਣੀ ਕਰਦੀ ਮਿੰਨਤਾਂ ਮਰ ਜਾਣੀ, ਸੁੱਚੇ ਦੇ ਫੜਕਣ ਡੌਲੇ ਮੁੰਡੇ ਤੇ ਬੰਦੇ ਖਾਣੀ, ਅੰਤ ਵੇਲਾ ਆ ਗਿਆ ਸੀ ਘੁੱਕਰ ਦੀ ਮਸ਼ੂਕ ਦਾ, ਹੈ ਨਾ। ਵੇਖੀ ਕਿਤੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ।
ਹਾਂਜੀ ਹਾਂਜੀ।
ਗਾਣੇ ਆਉਂਦੇ ਸੀਗੇ, ਲੇਕਿਨ ਲਿਖਣ ਦਾ ਇੱਕ ਤਰੀਕਾ ਨਾ।
ਪਰ ਲੋਕ ਨਾ ਸਿੱਖਿਆ ਲੈਂਦੇ ਆ ਫਿਲਮਾਂ ਤੋਂ, ਗਾਣਿਆਂ ਤੋਂ।
ਬਾਕੀ ਹੁਣ ਸਾਡਾ ਵੀ ਇੱਕ ਗਾਣਾ ਰਿਲੀਜ਼ ਹੋ ਰਿਹਾ ਭਾਜੀ, ਮੈਂ ਤੁਹਾਨੂੰ ਸੁਣਾਉ, ਹੜਾ ਹੜਾ ਹੋਲ ਪੈਂਦਾ।
ਹਾਂਜੀ।
ਹੁਣ ਸਾਡਾ ਦੇਖੋ ਬਦਮਾਸ਼ੀ ਗਾਣਾ ਅਸੀਂ ਵੀ ਗਾਇਆ, ਲੇਕਿਨ ਉਹਨੂੰ ਕਹਿਣ ਦਾ ਇੱਕ ਤਰੀਕਾ ਹੈ ਨਾ, ਸੁਣਿਓ।
ਵੇ ਹਾੜਾ ਹਾੜਾ ਹੌਲ ਪੈਂਦੇ ਦਿਲ ਮੇਰੇ ਨੂੰ,
ਨੀ ਰੱਖ ਸਮਝਾ ਕੇ ਆਪਣੇ ਤੂੰ ਜੇਰੇ ਨੂੰ,
ਓਏ ਹਾੜਾ ਹਾੜਾ ਹੌਲ ਪੈਂਦੇ ਦਿਲ ਮੇਰੇ ਨੂੰ,
ਨੀ ਰੱਖ ਸਮਝਾ ਕੇ ਆਪਣੇ ਤੂੰ ਜੇਰੇ ਨੂੰ,
ਪਤਾ ਮੈਨੂੰ ਤੇਰੇ ਡੇਂਜਰ ਸੁਭਾਅ ਦਾ, ਅੱਜ ਕਿਦੀਆਂ ਤੂੰ ਤੋੜੀਆਂ ਨੇ ਲੱਤਾਂ ਸੋਹਣਿਆ। ਝੂਠ ਨਾ ਵੇ ਬੋਲੀ ਦਸੀ ਸੱਚ ਬੋਲ ਕੇ, ਕਿੱਥੋਂ ਤੇਰੇ ਲੱਗੀਆਂ ਨੇ ਸੱਟਾਂ ਸੋਹਣਿਆ। ਝੂਠ ਨਾ ਵੇ ਬੋਲੀ ਦਸੀ ਸੱਚ ਬੋਲ ਕੇ, ਕਿੱਥੋਂ ਤੇਰੇ ਲੱਗੀਆਂ ਨੇ ਸੱਟਾਂ ਸੋਹਣਿਆ।
ਨੀ ਆਇਆ ਗਿੱਦੜਾਂ ਦਾ ਚੁੱਪ ਮੈਂ ਗਰੁੱਪ ਕਰਕੇ,
ਓਏ ਪਤਾ ਮੈਨੂੰ ਆਇਆ ਤੂੰ ਕਸੂਤਾ ਲੜ ਕੇ,
ਆਇਆ ਗਿੱਦੜਾਂ ਦਾ ਚੁੱਪ ਮੈਂ ਗਰੁੱਪ ਕਰਕੇ।
ਪਤਾ ਮੈਨੂੰ ਆਇਆ ਤੂੰ ਕਸੂਤਾ ਲੜ ਕੇ।
ਜਦੋਂ ਦੇਵੇ ਕੋਈ ਵੰਗਾਰ ਤਾਂ ਬਲੱਡ ਬੋਡੀ ਚੋਂ ਮੱਲੋ ਮੱਲੀ ਹੋ ਨੀ ਫਲੋ ਜਾਂਦਾ ਏ। ਹੋ ਜਦੋਂ ਕਰਦਾ ਸ਼ਿਕਾਰ ਸ਼ੇਰ ਖੰਡ ਮਿੱਠੀਏ ਆ, ਮਾੜਾ ਮੋਟਾ ਜ਼ਖਮੀ ਤਾਂ ਹੋ ਜਾਂਦਾ ਏ।
ਓਏ ਹੋਏ,
ਕਰਦਾ ਸ਼ਿਕਾਰ ਸ਼ੇਰ ਖੰਡ ਮਿੱਠੀਏ ਆ, ਮਾੜਾ ਮੋਟਾ ਜ਼ਖਮੀ ਤਾਂ ਹੋ ਜਾਂਦਾ ਏ।
ਹੁਣ ਇਹਦੀ ਕਿਹੜੀ ਬਦਮਾਸ਼ੀ ਨਹੀਂ ਦਿਖਾਈ ਜਾ ਰਹੀ।
ਠੀਕ ਹੈ, ਨਹੀਂ ਫਰਕ ਹੈ ਨਾ।
ਹਾਂ,
ਗਾਉਣ ਦਾ, ਗੱਲ ਕਹਿਣ ਦਾ ਫਰਕ ਹੁੰਦਾ ਵਾ।
ਬਸ ਇਹੀ ਹੈ ਨਾ।
ਗੱਲ ਤਾਂ ਉਹੀ ਹੁੰਦੀ ਆ, ਪਰ ਉਹਨੂੰ ਕਹਿਣ ਦਾ ਕੋਈ ਲਹਿਜਾ ਵੱਖਰਾ ਵੱਖਰਾ ਹੁੰਦਾ।
ਹੁਣ ਇਹਦੇ ਵਿੱਚ ਹਾਂ ਇਹਦੇ ਵਿੱਚ ਸੱਚਾਈ ਆ ਕਿ ਜਦੋਂ ਸ਼ੇਰ ਸ਼ਿਕਾਰ ਕਰਦਾ ਨਾ, ਉਹ ਵੀ ਜ਼ਖਮੀ ਹੁੰਦਾ ਥੋੜ੍ਹਾ ਬਹੁਤਾ। ਹੁਣ ਜਿਹਦੇ ਗਲ ਪਿਆ ਉਹਨੇ ਬਾਬਾ ਜੀ ਕਿਤੇ ਆਰਾਮ ਨਾਲ ਥੋੜ੍ਹਾ ਛਿੱਤਰ ਖਾਣੇ ਆ, ਹੈ ਨਾ, ਉਹ ਆਪਣਾ ਬਚਾਅ ਕਰੇਗਾ।
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਬਦਮਾਸ਼ੀ ਦੇ ਗਾਣੇ ਵੀ ਕਿਸੇ ਢੰਗ ਦੇ ਹੁੰਦੇ ਆ, ਪਰ ਹੁਣ ਤਾਂ ਬੇਢੰਗਾ ਹੀ ਕੰਮ ਤੁਰ ਪਿਆ।
ਠੀਕ ਹੈ ਜੀ। ਅਖੀਰ ਵਿੱਚ ਮੈਂ ਚਾਹੂੰਗਾ ਕਿ ਤੁਹਾਡੇ ਉਸਤਾਦ ਜੀ ਸ਼੍ਰੀ ਹੰਸਰਾਜ ਹੰਸ ਜੀ ਦਾ ਇੱਕ ਗਾਣਾ ਸਾਡੇ ਦਰਸ਼ਕਾਂ ਦੇ ਰੂਬਰੂ ਕੀਤਾ ਜਾਵੇ।
ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਮਾਂ ਬੰਦਿਆ। ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਮਾਂ ਬੰਦਿਆ। ਹਰ ਸ਼ੈ ਨੇ ਆਖਿਰ ਮੁੱਕ ਜਾਣਾ, ਸ਼ੈ ਨੇ ਆਖਿਰ ਮੁੱਕ ਜਾਣਾ, ਇੱਕ ਰਹਿਣਾ ਰੱਬ ਦਾ ਨਾਂ ਬੰਦਿਆ। ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਮਾਂ ਬੰਦਿਆ।
Thank you ਜੀ, thank you. ਇਹ ਸਨ ਜੀ ਕੁਲਵਿੰਦਰ ਸ਼ਾਹੀ ਜੀ ਔਰ ਬੀਬਾ ਕੌਰ ਸੁਖਵੰਤ ਜੀ। ਅੱਜ ਇਹਨਾਂ ਨਾਲ ਤੁਹਾਨੂੰ ਰੂਬਰੂ ਕਰਾਇਆ, ਬਹੁਤ ਵਧੀਆ ਲੱਗਾ। ਤੁਸੀਂ ਵੀ ਹਮੇਸ਼ਾ ਇਹਨਾਂ ਦੇ ਗਾਣੇ ਜਦੋਂ ਮਰਜ਼ੀ YouTube ਤੋਂ ਵੀ ਦੇਖ ਸਕਦੇ ਜੇ ਤੁਸੀਂ। ਉੱਥੇ ਇਹ ਉੱਥੇ ਤੁਸੀਂ ਆਪਣਾ ਕੀ ਨਾਂ, ਸ਼ਾਹੀ ਕੁਲਵੰਤ?
ਸ਼ਾਹੀ ਕੁਲਵਿੰਦਰ ਭਰੋ ਆਲ Song, ਸ਼ਾਹੀ ਕੁਲਵਿੰਦਰ ਆਲ Song ਭਰ ਕੇ ਤੁਸੀਂ ਗਾਣੇ ਕੱਢ ਸਕਦੇ ਆ ਔਰ ਦੇਖ ਕੇ ਤੁਸੀਂ ਬਕਾਇਦਾ ਕਮੈਂਟ ਕਰੋ, ਉਹਨਾਂ ਨੂੰ ਸ਼ੇਅਰ ਕਰੋ।
ਸ਼ ਹਾਂਜੀ
ਅਗਰ ਤੁਸੀਂ ਕੋਈ ਬੰਦਾ ਕਿਸੇ ਨੇ ਪ੍ਰੋਗਰਾਮ ਕਰਵਾਉਣਾ, ਜਾਗਰਣ ਕਰਵਾਉਣਾ ਜਾਂ ਮੇਲੇ ਵਗੈਰਾ ਕਰਵਾਉਣੇ, ਤੇ ਮੇਰਾ ਨੰਬਰ ਹੈ, ਮੈਂ ਕਰ ਸਕਦਾ ਡਿਸਪਲੇ ਤੁਹਾਡੇ, nine eight one five zero seven one double four five.
ਹਾਂਜੀ ਹਾਂਜੀ ਬਿਲਕੁਲ ਜੀ।
ਦੂਸਰਾ ਨੰਬਰ ਹੈਗਾ seven nine seven three one three zero four seven one.
ਧੰਨਵਾਦ ਜੀ ਕੁਲਵਿੰਦਰ ਸ਼ਾਹੀ ਜੀ। ਇਹਨਾਂ ਨੇ ਆਪਣਾ ਤੁਹਾਨੂੰ ਨੰਬਰ ਵੀ ਦੱਸਿਆ। ਕਿਸੇ ਨੇ ਕੋਈ ਪ੍ਰੋਗਰਾਮ ਕਰਾਉਣਾ, ਕੋਈ ਵਿਆਹ ਸ਼ਾਦੀ ਦਾ ਜਾਂ ਕੋਈ ਜਾਗਰਣ ਵਗੈਰਾ ਦਾ, ਇਹਨਾਂ ਨੂੰ ਇਸ ਨੰਬਰ 'ਤੇ ਕੰਟੈਕਟ ਕਰ ਸਕਦਾ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ।